ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, fatehgarh sahib ਲੈ ਕੇ ਆਏ ਸਿਟੀ ਸੈਂਟਰ ਵਿੱਚ। ਕਹਿੰਦੇ ਜੀਐਮ ਆਟੋ ਸੇਲ ਦਾ ਜਿਹੜਾ ਆਫਿਸ ਆ, ਹੁਣ ਸਿਟੀ ਸੈਂਟਰ ਖੁੱਲ ਗਿਆ ਆ। ਬਾਈ ਜੀ, ਹੁਣ ਚੰਡੀਗੜ੍ਹ ਮੋਹਾਲੀ ਤੁਹਾਨੂੰ ਗੱਡੀਆਂ ਲੈਣ ਜਾਣ ਦੀ ਲੋੜ ਨਹੀਂ ਆ, ਤੁਸੀਂ sirhind ਤੋਂ ਹੀ ਲੈ ਸਕਦੇ ਹੋ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਠਾਕ ਵੀਰੇ?
ਵਧੀਆ ਬਾਈ, ਵਧੀਆ।
ਹਾਂਜੀ ਵੀਰੇ, ਮੈਂ ਕੁਲਦੀਪ ਜੀਐਮ ਆਟੋ ਸੇਲ fatehgarh sahib ਤੋਂ। ਬਹੁਤ ਵੀਰਾਂ ਦੀ ਡਿਮਾਂਡ ਤੇ fatehgarh sahib 'ਚ ਦਫ਼ਤਰ ਓਪਨ ਕੀਤਾ ਹੈ। ਬਹੁਤ ਵੀਰਾਂ ਦੀ ਕਾਲ ਆਉਂਦੀ ਸੀਗੀ ਲੁਧਿਆਣੇ, ਮੋਗੇ ਸਾਈਡ ਤੋਂ, ਕਹਿੰਦੇ ਵੀਰੇ ਸਾਨੂੰ ਮੋਹਾਲੀ ਚੰਡੀਗੜ੍ਹ ਆਉਣਾ ਦੂਰ ਪੈਂਦਾ ਹੈਗਾ, ਵੀ ਤੁਸੀਂ ਜੇ ਨੇੜੇ ਆ ਸਕਦੇ ਆ ਤਾਂ ਆਪਾਂ ਉਹਨਾਂ ਵੀਰਾਂ ਦੀ ਡਿਮਾਂਡ ਤੇ fatehgarh sahib ਓਪਨ ਕੀਤਾ ਵੀਰੇ ਦਫ਼ਤਰ। ਆਪਣਾ ਦੋ ਹਜ਼ਾਰ ਸੱਤ ਤੋਂ ਮਾਰਕੀਟ 'ਚ ਕੰਮ ਆ। ਪਹਿਲਾਂ ਦਫ਼ਤਰ ਆਪਣਾ ਵੀਰੇ ਮੋਹਾਲੀ ਆ, ਪੰਜੋਖਰਾ ਸਾਹਿਬ ਆ, ਰਾਜਪੁਰੇ ਆ।
ਹੂੰ ਅੱਛਾ,
ਆਪਣੀ ਚੌਥੀ ਬ੍ਰਾਂਚ ਆ ਵੀਰੇ ਜੀਐਮ ਆਟੋ ਸੇਲ ਦੇ ਨਾਂ ਤੋਂ fatehgarh sahib.
ਵਾਹ ਬਈ ਵਾਹ, ਬੜੀ ਲੰਬੀ ਲਾਈਨ ਲਾਈ ਹੋਈ ਹੈ ਬਾਈ ਗੱਡੀਆਂ ਦੀ ਤੁਸੀਂ।
ਹਾਂਜੀ ਵੀਰੇ, ਜਿਹੜੇ ਵੀਰ ਨੂੰ ਵੀ ਲਗਜ਼ਰੀ ਕਾਰਾਂ ਚਾਹੀਦੀਆਂ, ਸਕੋਰਪੀਓ, ਥਾਰ, ਫੋਰਚੂਨਰ, ਐਂਡੈਵਰ ਵਰਗੀਆਂ, ਉਹ ਵੀਰਾਂ ਨੂੰ ਹੁਣ ਮੋਹਾਲੀ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਵੀਰੇ, ਇੱਥੇ ਹੀ ਆਫਿਸ ਤੇ fatehgarh sahib ਹੀ ਕਾਊਂਟਰ ਤੇ ਸਭ ਕੁਝ ਮਿਲੇਗਾ ਉਹ ਬਾਈਆਂ ਨੂੰ।
ਹੂੰ ਆ ਬਾਈ ਕਿਹੜੀ ਗੱਡੀ ਏ? ਡਰਾਈਵਰ ਹੈ?
ਆਹ ਐਂਡੈਵਰ ਆ ਵੀਰੇ, four by four automatic, punjab ਨੰਬਰ ਦੀ ਆ, ਨੋਨ ਐਕਸੀਡੈਂਟ ਕਾਰ ਆ ਵੀਰੇ, automatic four by four, second owner.
ਅੱਛਾ, ਹੂੰ
ਜੇ ਆਪਾਂ ਗੱਡੀ ਦੇ ਡਿਮਾਂਡ ਪ੍ਰਾਈਸ ਦੀ ਗੱਲ ਕਰਦੇ ਆ ਤਾਂ ਗੱਡੀ ਦਾ ਜਿਹੜਾ ਡਿਮਾਂਡ ਪ੍ਰਾਈਸ ਆ ਉਹ ਹੈਗਾ ਸਤਾਰਾਂ ਲੱਖ ਨੱਬੇ ਹਜ਼ਾਰ, ਸਤਾਰਾਂ ਲੱਖ ਨੱਬੇ ਹਜ਼ਾਰ।
ਅੱਛਾ, ਠੀਕ ਆ ਜੀ, ਅੱਗੇ ਆਓ ਬਾਈ। ਸੋਹਣੀਆਂ ਸੋਹਣੀਆਂ ਗੱਡੀਆਂ ਦਿਖਾਣੀਆਂ ਜਾਂ ਬਾਈ।
ਆ ਹੈਗੀ ਹੈ ਵੀਰੇ ਆਪਣੀ ਦੂਜੀ ਕਾਰ ਥਾਰ।
ਥਾਰ ਖੜੀ ਆ, ਥਾਰ।
ਥਾਰ ਹੈਗੀ ਹੈ ਵੀਰੇ ਦੋ ਹਜ਼ਾਰ ਤੇਈ ਮਾਡਲ, punjab ਨੰਬਰ ਦੀ ਆ, ਫੋਰ ਬਾਈ ਫੋਰ ਮੈਨੂਅਲ।
ਹੂੰ
ਗੱਡੀ ਦਾ ਡਿਮਾਂਡ ਪ੍ਰਾਈਸ ਆ ਵੀਰੇ ਜਿਹੜਾ ਉਹ ਹੈਗਾ ਚੌਦਾਂ ਲੱਖ ਚਾਲੀ ਹਜ਼ਾਰ।
ਵਾਹ ਵੀ ਵਾਹ। ਇਹ ਬਾਈ ਸਾਰੇ ਫ- ਇਹ- ਇਹ ਕਿੰਨਾ ਫਸਟ ਓਨਰ ਆ?
ਅਲੋਏ ਟਾਇਰ, ਅਲੋਏ ਟਾਇਰ ਗੱਡੀ ਦੇ ਦਿਖਾ ਦਿਓ ਵੀਰੇ, ਪੂਰੇ ਧੱਕ ਪਾਉਣ ਵਾਲੇ ਪਏ ਹੋਏ ਆ ਗੱਡੀ ਨੂੰ।
ਆ ਲੈ ਬਾਈ, ਪੂਰੇ ਜ਼ਬਰਦਸਤ ਅਲੋਏ ਵੀਲ ਪਾਏ ਹੋਏ ਆ ਬਾਈ, ਮੋਡੀਫਾਈ ਹੋਈ ਲੱਗਦੀ ਹੈ ਪੂਰੀ।
ਮੋਡੀਫਾਈ ਵੀਰੇ, ਫੁੱਲ ਮੋਡੀਫਾਈ ਕਾਰ ਆ।
ਅੰਦਰ ਦੀ ਵੀ ਸੋਹਣੀ ਹੈ ਕਾਰ।
ਹਾਂਜੀ, ਸਕੋਰਪੀਓ ਵੀਰੇ ਦੋ ਹਜ਼ਾਰ ਉੱਨੀ ਮਾਡਲ, S nine, first owner, Chandigarh number ਦੀ ਆ ਵੀਰੇ।
ਆ ਸਕਾਰਪੀਓ ਬਾਈ ਜੀ। ਹੂੰ
ਗੱਡੀ ਅੱਸੀ ਪਚਾਸੀ ਹਜ਼ਾਰ ਦੇ ਕਰੀਬ ਚੱਲੀ ਵੀ ਆ। ਜੇ ਆਪਾਂ ਹੁਣ ਗੱਡੀ ਦੇ ਡਿਮਾਂਡ ਪ੍ਰਾਈਸ ਦੀ ਗੱਲ ਕਰਦੇ ਆ ਤਾਂ ਜਿਹੜਾ ਗੱਡੀ ਦਾ ਡਿਮਾਂਡ ਪ੍ਰਾਈਸ ਆ ਗਿਆਰਾਂ ਲੱਖ ਨੱਬੇ ਹਜ਼ਾਰ, ਦੇਣ ਵਾਲਾ ਹੀ ਰੇਟ ਆ ਵੀਰੇ ਇਹ,
ਵਾਹ ਵੀ ਵਾਹ, ਬੜੇ ਜਾਇਜ਼ ਰੇਟਾਂ 'ਚ ਦੇ ਰਹੇ ਆ ਬਾਈ ਗੱਡੀਆਂ ਤੁਸੀਂ ਨਾ।
ਬਹੁਤ ਜਾਇਜ਼ ਰੇਟ ਵੀਰੇ ਦੇਣੀ ਆਪਾਂ ਭਰਾਵਾਂ ਨੂੰ, ਕਸਟਮਰ ਜੋੜਨੇ ਆ ਵੀਰੇ, ਆਪਾਂ ਤੋੜਨੇ ਨਹੀਂ ਹੈਗੇ।
ਸਹੀ ਆ। ਉਹ ਲਾਈਨ ਲਾਈ ਹੋਈ ਆ ਬਾਈ ਨਾ ਪਿੱਛੇ ਤੱਕ।
ਲੈਣ ਵੀਰੇ ਸਿਰੇ ਤੱਕ ਆ ਕਾਰਾਂ ਦੀ। ਇਹ ਵੀ ਵੀਰੇ ਥਾਰ ਆ, ਫੋਰ ਬਾਈ ਫੋਰ ਮੈਨੂਅਲ, ਦੋ ਹਜ਼ਾਰ ਤੇਈ ਮਾਡਲ।
ਇਹ ਵੀ ਥਾਰ। ਹੂੰ ਅੱਛਾ,
ਇਹ ਗੱਡੀ ਦਾ ਡਿਮਾਂਡ ਪ੍ਰਾਈਸ ਹੈਗਾ ਵੀਰੇ ਤੇਰਾਂ ਲੱਖ ਪਚਾਸੀ ਹਜ਼ਾਰ।
ਤੇਰਾਂ ਲੱਖ ਦੀ ਗੱਡੀ ਦੇ ਰਹੇ ਆ। ਅੱਛਾ,
ਸਾਰੀਆਂ ਗੱਡੀਆਂ ਦੀ ਵੀਰੇ ਆਪਣੀ ਗਰੰਟੀ ਹੈ, ਇੰਜਨ, ਗੇਅਰ, ਨੋਨ ਐਕਸੀਡੈਂਟ ਕਾਰਾਂ ਸਾਰੀਆਂ ਆਪਣੇ ਕੋਲ।
ਹੂੰ ਥਾਰ ਚੈੱਕ ਕਰੋ ਬਾਈ, ਸਕਾਰਪੀਓ, ਥਾਰ, ਡਰਾਈਵਰਾਂ ਸਾਰੀ ਗੱਡੀਆਂ ਖੜੀਆਂ ਆ। ਸਕਾਰਪੀਓ ਫੇਰ ਆ ਗਈ ਇੱਕ ਹੋਰ ਚਿੱਟੇ ਰੰਗ ਦੀ।
ਇਹ ਵੀਰੇ ਹੈਗੇ ਸਕੋਰਪੀਓ ਸਤਾਰਾਂ ਰਜਿਸਟਰ ਅਠਾਰਾਂ, ਓਨਰ ਸੈਕਿੰਡ ਆ ਵੀਰੇ, ਚੰਡੀਗੜ੍ਹ ਦਾ ਨੰਬਰ ਆ, ਐਸ ਇਲੈਵਨ ਟੋਪ ਵਾਲਾ ਵੇਰੀਐਂਟ।
ਹੂੰ
ਇਹ ਗੱਡੀ ਦਾ ਡਿਮਾਂਡ ਵੀ ਵੀਰੇ ਆਪਾਂ ਸਵਾ ਗਿਆਰਾਂ ਲੱਖ ਕਰਦੇ ਆ।
ਐਸ ਇਲੈਵਨ।
ਇਹ ਗੱਡੀ ਦੇ ਲਾਈਟ ਟਾਇਰ ਵੀ ਚੈੱਕ ਕਰਾ ਦਿਓ ਵੀਰੇ, ਪੂਰੇ ਧੱਕ ਪਾਣ ਵਾਲੇ ਲੱਗੇ ਹੋਏ ਆ।
ਰੇਟ ਬਾਈ ਸੇਮ ਹੀ ਰਹੂਗਾ, ਬਾਅਦ ਚ ਵਧੂਗਾ ਤਾਂ ਨਹੀਂ ਜੇ ਕੋਈ ਵੀਡੀਓ ਦੇਖ ਕੇ ਆ ਗਿਆ?
ਥੋੜਾ ਬਹੁਤਾ ਨੈਗੋਸ਼ੀਏਬਲ ਕਰ ਦਾਂਗੇ ਵੀਰੇ ਮੌਕੇ ਤੇ, ਵਧਣਾ ਨਹੀਂ ਵੀਰੇ, ਘਟਣਾ ਹੀ ਹੈ ਇਹ, ਮਾਨ ਤਾਨ ਕਰ ਦਾਂਗੇ।
ਘੱਟ ਮਾਣ ਤਾਣ ਕਰੂੰਗੇ ਬੰਦੇ ਦਾ। ਫੋਰਚੂਨਰ ਬਾਈ,
ਇਹ ਵੀਰੇ ਮਾਰਕੀਟ 'ਚ ਲੱਭਦੀ ਨਹੀਂ ਹੈਗੀ ਹੁਣ।
ਵਾਹ ਵੀ।
ਪੰਦਰਾਂ ਮਾਡਲ, ਬਲੈਕ ਇੰਟੀਰੀਅਰ ਹੈ ਜੀ, ਆਟੋਮੈਟਿਕ ਫੋਰ ਬਾਈ ਟੂ।
ਗੱਡੀ ਦਾ ਐਚ ਆਰ ਨੰਬਰ ਆ ਵੀਰੇ, ਐਸ ਟੀ ਓ ਨੰਬਰ ਆ ਵੀਰੇ ਸਤਾਰਾਂ ਸੈਕਿੰਡ ਦਾ, ਐਚ ਆਰ ਸੱਤਰ ਨੰਬਰ ਗੱਡੀ ਨੂੰ ਲਵਾ ਕੇ ਦਵਾਂਗੇ।
ਅੱਛਾ।
ਫਸਟ ਓਨਰ ਆ ਵੀਰੇ, ਗੱਡੀ ਡੇਢ ਲੱਖ ਦੇ ਕਰੀਬ ਚੱਲੀ ਵੀ ਆ।
ਹੂੰ
ਜੇ ਆਪਾਂ ਗੱਡੀ ਦਾ ਡਿਮਾਂਡ ਪ੍ਰਾਈਸ ਦੀ ਗੱਲ ਕਰਦੇ ਹਾਂ ਤਾਂ ਗੱਡੀ ਦਾ ਜਿਹੜਾ ਡਿਮਾਂਡ ਪ੍ਰਾਈਸ ਆ, ਉਹ ਹੈਗਾ ਬਾਰਾਂ ਲੱਖ ਤੇ ਵੀਹ ਹਜ਼ਾਰ।
ਹੂੰ ਅੱਛਾ।
ਨੈਗੋਸ਼ੀਏਬਲ ਪ੍ਰਾਈਸ ਆ ਵੀਰੇ ਮੌਕੇ ਤੇ।
ਵਾਹ, ਆ ਵੀ ਚੈੱਕ ਕਰਾਓ ਬਈ, ਇਹ ਕਿਹੜੀ ਹੈ? ਕਰੇਟਾ।
ਕਰੇਟਾ ਵੀਰੇ, ਇੱਕੀ ਮਾਡਲ, ਡੀਜ਼ਲ, E X variant ਚ।
ਹੂੰ ਹੂੰ
ਇਹ ਗੱਡੀ ਦਾ ਡਿਮਾਂਡ ਪ੍ਰਾਈਸ ਹੈਗਾ ਵੀਰੇ ਦਸ ਲੱਖ ਪੈਂਤੀ ਹਜ਼ਾਰ।
ਲਾਏ ਪਏ ਹੋਏ ਆ ਬਾਈ, ਲਾਏ ਸਾਰਿਆਂ ਦੇ ਪਏ ਹੋਏ ਆ, ਸਾਰੀਆਂ ਰੈਡੀ ਹੈ ਗੱਡੀਆਂ।
ਅਲਾਏ ਟਾਇਰ ਵੀਰੇ ਵਧੀਆ ਪਾਏ ਹੋਏ ਆ ਕਾਰਾਂ ਨੂੰ। ਹਾਂਜੀ ਵੀਰੇ। ਇਹ ਹੈਗੀ ਵੀਰੇ ਕੀਆ, ਕੀਆ ਨਹੀਂ ਮਤਲਬ ਕੀਆ, ਗੱਡੀ ਦਾ ਨਾਮ ਆ ਕੀਆ ਵੀਰੇ।
ਕੀ ਆ? ਕੀ ਆ? ਅੱਛਾ।
ਇਹ ਹੈਗੀ ਦੋ ਹਜ਼ਾਰ ਵੀਹ ਮਾਡਲ ਵੀਰੇ, ਸਭ ਤੋਂ ਟੌਪ ਵਾਲਾ ਵੇਰੀਐਂਟ ਆ, sunroof, push button start, automatic.
ਹੂੰ Sunroof ਵੀ ਦਿੱਤਾ ਹੋਇਆ ਬਾਈ, ਸੋਹਣੀ ਗੱਡੀ ਹੈ ਪੂਰੀ,
ਹਾਂਜੀ ਵੀਰੇ, ਇਹ ਗੱਡੀ ਦੀ ਵੀ ਆਪਣੀ ਵੀਰੇ ਫੁੱਲ ਗਾਰੰਟੀ ਹੋਊਗੀ ਐਕਸੀਡੈਂਟ ਵਗੈਰਾ ਦੀ।
ਹੈ ਵੀ ਲਗਜ਼ਰੀ ਹੈ ਪੂਰੀ ਬਾਈ।
ਨੋਨ ਐਕਸੀਡੈਂਟ ਕਾਰਾਂ ਰੱਖਦੇ ਆ ਵੀਰੇ ਆਪਾਂ।
ਬਰੇਜਾ।
ਇੰਜਨ ਗੇਅਰ ਐਕਸੀਡੈਂਟ ਦੀ ਵੀਰੇ ਸਭ ਕਾਹੀ ਦੀ ਗਾਰੰਟੀ ਦਊਂਗੇ, ਰਿਟਰਨ ਚ ਵੀ ਦੇ ਲੈ ਸਕਦਾ ਵੀਰੇ ਕੋਈ ਆਪਣੇ ਤੋਂ ਇੰਜਨ ਗੇਅਰ ਦੀ ਤਾਂ।
ਹੂੰ ਅੱਛਾ, ਇਹ ਕਿੰਨੇ ਦੀ ਦੋਗੇ ਬਾਈ?
ਇਹ ਅਠਾਰਾਂ ਮਾਡਲ ਆ ਵੀਰੇ, Z D I variant, first owner, Chandigarh number.
ਬਰੀਜਾ ਕਿੰਨੇ ਤੱਕ ਛੱਡ ਦੋਗੇ? ਅੱਛਾ,
ਲਾਈਟਾਂ ਚੈੱਕ ਕਰਾ ਦਿਓ, ਗ੍ਰਿਲ ਚੈੱਕ ਕਰਾ ਦਿਓ ਬੰਦਿਆਂ ਨੂੰ, ਅਲਾਏ ਟਾਇਰ ਵੀ ਚੈੱਕ ਕਰਾ ਦਿਓ ਵੀਰੇ। ਹੁਣ
ਲਾਏ ਪਏ ਹੋਏ ਆ ਬਾਈ।
ਗੱਡੀ ਵੀਰੇ ਅੱਸੀ ਤੋਂ ਪਚਾਸੀ ਹਜ਼ਾਰ ਦੇ ਕਰੀਬ ਚੱਲੀ ਵੀ ਆ, ਸਾਰੀ ਗੱਡੀ ਓਰੀਜਨਲ ਆ, ਬੰਪਰ ਟੂ ਬੰਪਰ, ਬੰਪਰ ਕੋਈ ਪੀਸ ਵੀਰੇ ਪੇਂਟ ਜ਼ਰੂਰ ਹੋ ਸਕਦਾ, ਐਕਸੀਡੈਂਟ ਨਹੀਂ ਹੋਊਗੀ ਵੀਰੇ ਗੱਡੀ।
ਹੂੰ ਅੱਛਾ। ਹੂੰ ਵਾਹ ਵੀ,
ਇਹ ਗੱਡੀ ਦੇ ਜੇ ਆਪਾਂ ਡਿਮਾਂਡ ਪ੍ਰਾਈਸ ਦੀ ਗੱਲ ਕਰਦੇ ਹਾਂ ਤਾਂ ਸਵਾ ਸੱਤ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਸਵਾ ਸੱਤ ਤੱਕ ਛੱਡ ਦੂੰਗੇ।
ਹਾਂਜੀ ਵੀਰੇ।
ਆ ਬਾਈ ਲਾਈਨ ਲਾਈ ਹੋਈ ਆ ਬਾਈ ਨਾ ਸਿਰੇ ਤੱਕ। ਉਹ ਸਾਹਮਣੇ ਦਫ਼ਤਰ ਆ ਬਾਈ ਉਹਨਾਂ ਦਾ, ਜੀਐਮ ਆਟੋ। ਇਹ ਸਰਹਿੰਦ ਸਿਟੀ ਸੈਂਟਰ ਆ ਬਾਈ ਨਾ, ਸਿਟੀ ਸੈਂਟਰ ਰਿਹਾ ਬਾਈ।
ਸਰਹਿੰਦ ਸਿਟੀ ਸੈਂਟਰ 'ਚ ਵੀਰੇ।
ਆ ਆ ਬਾਈ ਉਹਨਾਂ ਦੀ ਲੋਕੇਸ਼ਨ ਆ, ਬਾਕੀ ਨੰਬਰ ਵੀ ਪਾ ਦੇਣੇ ਆਪਾਂ, ਤੁਹਾਨੂੰ ਐਡਰੈਸ ਪ੍ਰੂਫ ਸਾਰਾ ਦਵਾਂਗੇ। ਫੋਰਚੂਨਰ ਬਾਈ, ਲਗਜ਼ਰੀ ਗੱਡੀਆਂ ਲੈ ਕੇ ਛੋਟੀ ਗੱਡੀਆਂ ਤੱਕ ਤੁਸੀਂ ਸਾਰੀਆਂ ਰੱਖਦੇ ਆ ਨਾ।
ਸਾਰੀਆਂ ਵੀਰੇ ਪੰਜਾਹ ਹਜ਼ਾਰ ਤੋਂ ਲੈ ਕੇ ਪੰਜਾਹ ਲੱਖ ਤੱਕ ਗੱਡੀ ਆਪਣੇ ਕਾਊਂਟਰ ਤੋਂ ਅਵੇਲੇਬਲ, ਸੱਤਰ ਤੋਂ ਪਚੱਤਰ ਕਾਰਾਂ ਵੀਰੇ ਇਸ ਟਾਈਮ ਵੀ ਆਪਣੇ ਕੋਲ ਅਵੇਲੇਬਲ ਆ।
ਵਾਹ ਜੀ ਵਾਹ, ਮਤਲਬ ਕੋਈ ਇਹ ਨਹੀਂ ਕਹਿ ਸਕਦਾ ਵੀ ਬਾਈ ਲਗਜ਼ਰੀ ਗੱਡੀ ਦਿੰਦੇ, ਤੁਸੀਂ ਛੋਟੀ ਗੱਡੀ ਵੀ ਲੈ ਸਕਦੇ ਇਹਨਾਂ ਕੋਲ ਆ ਕੇ ਵਧੀਆ ਕੰਡੀਸ਼ਨ ਚ।
ਹਾਂਜੀ ਹਾਂਜੀ ਵੀਰੇ, ਜਿਹੜੇ ਮੇਰੇ ਵੀਰ ਮੋਗੇ ਸਾਈਡ ਤੋਂ, ਲੁਧਿਆਣੇ ਸਾਈਡ ਤੋਂ, ਤਰਨ ਤਾਰਨ ਏਰੀਏ ਤੋਂ ਇੱਧਰੋਂ ਆ ਰਹੇ ਆ ਵੀਰੇ, ਉਹਨਾਂ ਨੂੰ ਹੁਣ ਮੋਹਾਲੀ ਚੰਡੀਗੜ੍ਹ ਗੱਡੀ ਸਰਚ ਕਰਨ ਦੀ ਲੋੜ ਨਹੀਂ, ਉਹਨਾਂ ਨੂੰ fatehgarh sahib ਜੀਐਮ ਵਾਲਿਆਂ ਕੋਲ ਕਾਰ ਮਿਲਣੀ ਹਰੇਕ।
ਹੂੰ ਵਾਹ ਜੀ ਵਾਹ। ਆ ਸਾਹਮਣੇ ਬਾਈ ਦਫ਼ਤਰ ਆ G M auto sale, contact number ਉੱਪਰੋਂ ਤੁਸੀਂ ਬੋਰਡ ਦੇਖ ਰਹੇ ਹੋ ਜਿਹੜਾ ਮੈਂ ਜ਼ੂਮ ਵੀ ਕਰਤਾ, ਤੁਸੀਂ ਉੱਤੇ ਦੇਖ ਸਕਦੇ ਹੋ, ਉੱਥੋਂ ਵੀ ਕਾਲ ਕਰ ਸਕਦੇ ਹੋ। ਬਾਕੀ ਮੈਂਸ਼ਨ ਵੀ ਆਪਾਂ ਕਰ ਦੇਣੇ ਆ। ਆ ਵੀਰ ਆ, ਬਾਕੀ ਜ਼ਰੂਰ ਇੱਕ ਵਾਰੀ ਸਾਰੇ ਜਣੇ ਤੁਸੀਂ ਜ਼ਰੂਰ ਆਇਓ ਬਾਈ ਜੀ। ਜੇ ਤੁਸੀਂ ਕੋਈ ਵੀ ਗੱਡੀ ਖਰੀਦਣਾ ਚਾਹੁੰਦੇ ਆ ਤਾਂ fatehgarh sahib ਦੀ ਧਰਤੀ ਤੇ ਜੀਐਮ ਆਟੋ ਸੇਲ ਦਾ ਜਿਹੜਾ ਦਫ਼ਤਰ ਓਪਨ ਹੋ ਚੁੱਕਿਆ ਆ। ਤੁਸੀਂ ਕੋਈ ਵੀ ਪੁਰਾਣੀ ਗੱਡੀ ਲੈ ਸਕਦੇ ਹੋ, ਆਪਣੀ ਦੇ ਵੀ ਸਕਦੇ ਹੋ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ ਸਾਰੇ।
Thank you.